ਓ ਦੋਸਤੋ, ਸੱਤ ਸਤੰਬਰ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਸਵੇਰ ਦੇ ਸਾਢੇ ਸੱਤ ਵਜੇ ਅਸੀਂ ਪਹੁੰਚੇ ਆ ਲਾਲਾ ਲਾਜਪਤ ਰਾਏ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ।
ਭੰਗੜਾ ਜੀ ਬਹੁਤ ਵਧੀਆ ਐਕਸਰਸਾਈਜ਼ ਕਰਨੀ ਤਾਂ ਸਾਰਾ ਸਰੀਰ ਹਿ- ਹਿਲਾਉਣਾ ਚਾਹੀਦਾ ਬੰਦੇ ਨੂੰ।
ਲਓ ਜੀ, ਅਸੀਂ ਪਹੁੰਚਦੇ ਆ ਸਾਡੇ ਪ੍ਰੈਸ ਕਲੱਬ ਦੇ ਜੋ ਥੰਮ ਹੈਗੇ ਹੈ ਜਿੰਦਲ ਜੀ, ਉਹ ਤੁਹਾਨੂੰ ਦੱਸਣਗੇ ਅੱਜ ਦੀ ਸੈਰ ਬਾਰੇ।
ਪ੍ਰੈਜ਼ੈਂਟ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਉਹ ਪ੍ਰੈਜ਼ੈਂਟ ਤੁਸੀਂ ਕਿਸੇ ਨਾ ਕਿਸੇ ਗੇਮ ਨਾਲ ਜਾਂ ਕਿਸੇ ਐਕਸਰਸਾਈਜ਼ ਨਾਲ ਹੀ ਹੋ ਸਕਦੇ ਆ।
ਜੀ।
ਜਿਹੜੀ ਅੱਜ ਕੱਲ ਦੀ ਦੌੜ ਆ, ਜਿਹੜੀ ਹਰੇਕ ਬੰਦਾ ਟੈਨਸ਼ਨ ਦੇ ਵਿੱਚ ਹੈ, ਪਰ ਜੇ ਤੁਸੀਂ ਦਸ ਮਿੰਟ ਕੱਢ ਲਓਗੇ ਤੇ ਦਸ ਮਿੰਟ ਤੁਹਾਡੇ ਵਾਸਤੇ, ਤੁਹਾਡੀ ਸਿਹਤ ਵਾਸਤੇ ਬਹੁਤ ਵਧੀਆ ਹੈ।
ਜੀ। ਜੀ।
ਇਸ ਕਰਕੇ ਹਰੇਕ ਬੰਦੇ ਨੂੰ ਕੋਈ ਨਾ ਕੋਈ ਗੇਮ ਜ਼ਰੂਰ ਕਰਨੀ ਚਾਹੀਦੀ ਹੈ।
ਵਾਹ ਜੀ ਵਾਹ, ਵਾਹ ਸਹੀ ਕਹਿੰਦੇ ਆ, ਚਿਹਰੇ ਦੇ ਨੂਰ ਵੇਖੋ ਇਹਨਾਂ ਦੇ।
ਮੈਂ ਜਿੰਦਲ ਸਾਹਿਬ ਦੀ ਜਿਹੜੀਆਂ ਤਜਵੀਜ਼ਾਂ ਹੈ ਤੇ ਇਹਨਾਂ ਨਾਲ ਬਿਲਕੁਲ ਸਹਿਮਤ ਹਾਂ ਤੇ ਸਾਰੇ ਸੱਜਣਾਂ ਨੂੰ ਮੇਰੀ ਇਹ ਪੁਰਜੋਰ ਅਪੀਲ ਅਪੀਲ ਹੈ ਹੱਥ ਬੰਨ੍ਹ ਕੇ ਕਿ ਸੱਜਣੋ, ਸਵੇਰੇ ਇੱਥੇ ਪਾਰਕ 'ਚ ਆਇਆ ਕਰੋ, ਸੈਰ ਕਰਿਆ ਕਰੋ, ਕਸਰਤ ਕਰਕੇ ਸਿਹਤ ਬਣਾਓ ਤੇ ਬਿਮਾਰੀਆਂ ਨੂੰ ਦੂਰ ਭਜਾਓ।
ਸਿੰਗੜਾ ਜੀ, ਯੋਗਾ ਸਰੀਰ ਲਈ ਬਹੁਤ ਵਧੀਆ ਚੀਜ਼ ਆ। ਅੱਜ ਇਸ ਯੋਗੇ ਨੂੰ ਸਾਰੀ ਦੁਨੀਆ ਅਪਣਾਈ ਬੈਠੀ ਹੈ।
ਜੀ।
ਤੇ ਯੋਗਾ ਤਾਂ ਬਹੁਤ ਜ਼ਰੂਰੀ ਹੈ।
ਜੀ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਯੋਗਾ ਜ਼ਰੂਰ ਕਰਨਾ ਚਾਹੀਦਾ।
ਜੀ।
ਐਕਸਰਸਾਈਜ਼ ਕਰਨਾ ਇੱਕ ਮਤਲਬ ਤੰਦਰੁਸਤੀ ਰਹਿਣ ਦਾ ਵੱਡਾ ਕਾਰਨ ਹੈ।
ਸਵੇਰ ਸਵੇਰ ਯਾਰਾਂ ਦੋਸਤਾਂ ਨਾਲ ਮਿਲ ਕੇ ਇੱਕ ਧੁੱਪ ਦਾ ਆਨੰਦ ਲੈ ਰਿਹਾ। ਧੁੱਪ ਬੜੇ ਦਿਨਾਂ ਬਾਅਦ ਆਈ ਹੈ।
ਵਾਹ।
ਮੇਰਾ ਜੀ ਹੁਣ ਬਹੁਤ ਬਹੁਤ ਧੰਨਵਾਦ ਜੀ। ਸੈਰ ਕਰਨੀ ਹਰ ਇੱਕ ਬੰਦੇ ਲਈ ਜ਼ਰੂਰੀ ਹੈ।
ਜੀ।
ਤੰਦਰੁਸਤ ਰਹਿੰਦਾ ਬੰਦਾ, ਸੈਰ ਕਰੋ, ਪਰ ਜਿੰਮ ਜਾਓ, ਐਕਸਰਸਾਈਜ਼ ਕਰੋ, ਬਹੁਤ ਜ਼ਰੂਰੀ।
ਜਿਹੜੇ ਤੁਹਾਡੇ ਚਿਹਰੇ ਤੇ ਰੌਣਕ, ਉਹ ਸੈਰ ਦਾ ਹੀ ਲੱਗਦਾ ਨਤੀਜਾ ਹੈ।
ਓਕੇ।
ਖਾਓ ਪੀਓ, ਐਸ਼ ਕਰੋ, ਕੁਦਰਤ ਦੀ ਗੋਦ ਦਾ ਨਿੱਘ ਨਿੱਘ ਮਾਣੋ ਯੋਗਾ ਕਰੋ।
ਜੀ।
ਸਵੇਰੇ ਉੱਠ ਕੇ ਪਾਰਕ 'ਚ ਆਣਾ ਸਭ ਤੋਂ ਵਧੀਆ ਕੰਮ ਹੈ।
ਜੀ।
ਤੇ ਜੇ ਇੱਥੇ ਆ ਜਾਓ ਤੇ ਫਿਰ ਸੈਰ ਕਰਨੀ ਔਰ ਯੋਗਾ ਕਰਨਾ, ਇਹ ਉਸ ਤੋਂ ਵੀ ਉ- ਉੱਤਮ ਕੰਮ ਹੈ। ਆਪਦੇ ਸਰੀਰ ਦੀ ਸਾਂਭ ਸੰਭਾਈ ਕਰਨ ਵਾਸਤੇ ਇੱਕ ਘੰਟਾ ਸਵੇਰੇ ਆਪਣੇ ਪਰਸਨਲ ਸਰੀਰ ਵਾਸਤੇ ਜ਼ਰੂਰ ਕੱਢਣਾ ਚਾਹੀਦਾ ਹੈ। ਉਹ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਦਾ ਇੱਥੇ ਆਇਆ ਕਰੋ ਤੇ ਇਹ ਕੰਮ ਕਰਿਆ ਕਰੋ।
ਟਾਈਮ ਕੱਢੋ ਤੇ ਸੈਰ ਕਰੋ, ਯੋਗਾ ਕਰੋ, ਜਿੰਨਾ ਕੁ ਕਰ ਸਕਦੇ ਹੋ ਉਨਾ ਕੁ ਯੋਗਾ ਕਰੋ, ਤੰਦਰੁਸਤੀ ਰਹੋਗੇ, ਸਰੀਰ ਸਹੀ ਰਹੂਗਾ, ਢੰਗ ਨਾਲ ਰਹੂਗਾ ਸਰੀਰ।
ਅੰਕਲ, ਤੁਹਾਡੀ ਉਮਰ ਕਿੰਨੀ ਹੈ?
ਪਚੱਤਰ ਜੀ।
ਪਚੱਤਰ। ਤੇ ਤੁਹਾਡੇ ਤੰਦਰੁਸਤ ਰਹਿਣ ਦਾ ਰਾਜ ਕੀ ਹੈ?
ਬਸ ਤੰਦਰੁਸਤ ਤਾਂ ਕਾਹਦੇ ਹੈ, ਬਸ ਕਿ ਸੈਰ ਕਰਨੀ ਚਾਹੀਦੀ ਹੈ, ਬਸ ਇੰਨਾ ਜ਼ਰੂਰੀ ਹੈ ਵੀ ਅ, ਸੈਰ ਅ, ਤੇ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ, ਧਿਆਨ ਲਾਓ ਕੋਈ ਹਾਂਜੀ।
ਪੰਜਿਆਂ ਤੇ।
ਅੰਕਲ, ਇਹ ਇਹ ਤੁਹਾਡੀ ਤੰਦਰੁਸਤੀ ਹੈ ਜਦੋਂ ਤੁਸੀਂ ਪਾਰਕ ਪਹੁੰਚ ਜਾਂਦੇ ਤੇ ਹੱਸਦੇ ਤੇ ਸੈਰ ਕਰਦੇ ਹੈ ਨਾ।
ਜੀ ਗੱਲ ਇਹ ਹੈ ਵੀ ਤੁਸੀਂ ਦੁਨੀਆ ਖੁਸ਼ ਨਹੀਂ ਕਰ ਸਕਦੇ। ਤੁਸੀਂ ਭੱਜੇ ਫਿਰਦੇ ਹੋ, ਟੈਨਸ਼ਨਾਂ 'ਚ ਤੁਰੇ ਫਿਰਦੇ ਹੋ, ਪਰ ਸੈਰ ਕਰੋ, ਐਕਸਰਸਾਈਜ਼ ਕਰੋ, ਤੁਹਾਡਾ ਤੰਦਰੁਸਤ ਸਰੀਰ ਤੁਹਾਡਾ ਤੰਦਰੁਸਤ ਹੈ, ਤੁਸੀਂ ਬਿਲਕੁਲ ਸਹੀ ਰਹੋਗੇ। ਤੇ ਇਸ ਕਰਕੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਵੇਰੇ ਛੇ ਵਜੇ ਜ਼ਰੂਰ ਉੱਠਿਆ ਕਰੋ ਬਿਸਤਰੇ ਤੇ, ਪਾਰਕ ਜਾਂ ਕਿਤੇ ਤੁਹਾਡਾ ਨੇੜਾ ਸਥਾਨ ਹੈ, ਉਹ ਸੈਰ ਜ਼ਰੂਰ ਕਰਿਆ ਕਰੋ।
ਰੋਜ਼ ਦੀ ਤਰ੍ਹਾਂ ਸਾਡੇ ਸਾਰੇ ਸਾਥੀ ਹੈ, ਇਹ ਪਾਰਕ ਵਿਖੇ ਪਹੁੰਚਦੇ ਹੈ। ਪਾਰਕ ਵਿਖੇ ਪਹੁੰਚ ਕੇ ਸੈਰ ਕਰਦੇ। ਸੈਰ ਕਰਨ ਤੋਂ ਬਾਅਦ ਇਹ ਜੋ ਸਾਡੇ ਗੋਪਾਲਪੁਰਾ ਜੀ ਹੈ, ਉਹਨਾਂ ਦੇ ਜੋ ਯੋਗਾ ਦੇ ਟਿਪਸ ਹੈਗੇ, ਉਹਨਾਂ ਨੂੰ ਅਜਮਾਉਂਦੇ ਹੈ। ਫਿਰ ਆ ਕੇ ਇਸ ਜਿਹੜੀ ਜਿੰਮ ਦੇ ਵਿੱਚ ਆ ਕੇ ਐਕਸਰਸਾਈਜ਼ ਕਰਦੇ ਔਰ ਆਪਦੇ ਆਪ ਨੂੰ ਤੰਦਰੁਸਤ ਰੱਖਣ ਦਾ ਉਪਰਾਲਾ ਕਰਦੇ। ਸਾਡੇ ਵਿੱਚ ਅੱਜ ਪਹੁੰਚੇ ਖਾਸ ਮਹਿਮਾਨ ਸਾਡੇ ਇਲੈਕਟ੍ਰੋਨਿਕ ਮੀਡੀਆ ਦੇ ਥੰਮ ਜਿੰਦਲ ਜੀ, ਉਹ ਵੀ ਸਾਡੇ ਨਾਲ ਐਕਸਰਸਾਈਜ਼ ਕਰ ਰਹੇ ਆ ਤੇ ਉਹ ਆਪਦੇ ਆਪ ਨੂੰ ਕੰਫਰਟੇਬਲ ਫੀਲ ਕਰ ਰਹੇ ਆ। ਸਾਡੇ ਸਾਰੇ ਸਾਥੀਆਂ ਨੇ ਦੱਸਿਆ ਤੁਹਾਨੂੰ, ਕਰੋ ਯੋਗ ਤੇ ਰਹੋ ਨਿਰੋਗ। ਦੇਖੋ, ਸੈਰ ਬਹੁਤ ਜ਼ਰੂਰੀ ਹੈ। ਤੁਸੀਂ ਸਵੇਰੇ ਜਲਦੀ ਉੱਠੋ, ਚਾਹੇ ਆਪਦੀ ਛੱਤ ਤੇ ਆਓ, ਚਾਹੇ ਆਪਦੇ ਆਸ-ਪਾਸ ਕਿਤੇ ਖਾਲੀ ਥਾਂ ਤੇ ਜਾਓ, ਉੱਥੇ ਐਕਸਰਸਾਈਜ਼ ਕਰੋ, ਸੈਰ ਕਰੋ, ਚੰਗੇ ਸਾਥੀਆਂ ਨੂੰ ਮਿਲੋ, ਖੁਸ਼ ਰਹੋ ਔਰ ਇੱਕ ਚੰਗਾ ਤੰਦਰੁਸਤ ਸਮਾਜ ਸਿਰਜਣ ਦੇ ਵਿੱਚ ਆਪਦਾ ਯੋਗਦਾਨ ਪਾਓ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਤੇ, ਇਜਾਜ਼ਤ ਦਿਓ। ਮੈਂ ਸੰਜੀਵ ਢੀਂਗੜਾ, ਐਲਆਈਸੀ ਐਡਵਾਈਜ਼ਰ, ਕੋਟਕਪੂਰਾ। ਧੰਨਵਾਦ।